ਸਿੱਖ ਜੱਥੇ ਦੇ ਨਾਲ ਪਾਕਿਸਤਾਨ ਨਨਕਾਣਾ ਸਾਹਿਬ ਮੱਥਾ ਟੇਕਣ ਗਈ ਤੇ ਉੱਥੇ ਜਾ ਕੇ ਕਰਵਾ ਲਿਆ ਨਿਕਾਹ ਤੇ ਸਰਬਜੀਤ ਤੋਂ ਬਣ ਗਈ ਨੂਰ ਹੁਸੈਨ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਬਾਬੇ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਕੁਝ ਦਿਨ ਪਹਿਲਾਂ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਜੱਥਾ ਜਦੋਂ ਵਾਪਸ ਆਉਂਦਾ ਤਾਂ ਉਦੋਂ ਇਹ ਖਬਰ ਸਾਹਮਣੇ ਆਈ ਸੀਗੀ ਕਿ ਇੱਕ ਔਰਤ ਜਿਹੜੀ ਹੈ ਉਹ ਵਾਪਸ ਮੁੜ ਕੇ ਨਹੀਂ ਆਈ, ਜਾਂ ਤਾਂ ਉਹ ਪਾਕਿਸਤਾਨ ਹੈਗੀ ਹੈ ਜਾਂ ਫਿਰ ਉਸ ਜੱਥੇ ਦੇ ਵਿੱਚ ਨਹੀਂ ਆਈ। ਇਹ ਖਬਰ ਸਾਹਮਣੇ ਆਈ ਸੀ, ਲੇਕਿਨ ਜਦੋਂ ਪੂਰੀ ਇਨਕੁਆਇਰੀ ਕੀਤੀ ਜਾਂਦੀ ਤਾਂ ਉਸ ਤੋਂ ਬਾਅਦ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਉਂਦੀ ਹੈ ਤੇ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਿਹਾ। ਖਬਰ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇੱਥੇ ਜਿਹੜੇ ਵੱਡੇ ਸਵਾਲ ਜੁੜਦੇ ਨੇ, ਵੱਡੇ ਸਵਾਲ ਜਿਹੜੇ ਖੜੇ ਹੋ ਜਾਂਦੇ ਨੇ ਕਿ ਆਖਿਰਕਾਰ ਇਹ ਸਭ ਕੁਝ ਕਿਵੇਂ ਹੋ ਗਿਆ। ਦਰਅਸਲ ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮੇਂ ਬਹੁਤ ਸਾਰੀ ਸੰਗਤਾਂ ਜਿਹੜੀਆਂ ਭਾਰਤ ਦੇਸ਼ ਤੋਂ ਪਾਕਿਸਤਾਨ ਨਨਕਾਣਾ ਸਾਹਿਬ ਜਾਂਦੀਆਂ ਨੇ ਮੱਥਾ ਟੇਕਣ ਦੇ ਲਈ, ਲੇਕਿਨ ਉੱਥੇ ਹੀ ਇੱਕ ਖਬਰ ਇਹ ਸਾਹਮਣੇ ਆਉਂਦੀ ਹੈ ਕਿ ਜੱਥੇ ਦੇ ਵਿੱਚੋਂ ਇੱਕ ਔਰਤ ਜਿਹੜੀ ਉਹ ਵਾਪਸ ਨਹੀਂ ਆਈ, ਉਹ ਪਾਕਿਸਤਾਨ ਹੈਗੀ ਜੇ ਕੀ ਹੋਇਆ। ਲੇਕਿਨ ਜਦੋਂ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਿਹਾ ਕਿ ਹੁਣ ਇਹ ਪਤਾ ਲੱਗਾ ਕਿ ਉਹ ਜਿਹੜੀ ਔਰਤ ਸੀਗੀ ਸਰਬਜੀਤ ਕੌਰ ਉਸ ਦਾ ਨਾਮ ਸੀਗਾ, ਜੋ ਕਿ ਜ਼ਿਲ੍ਹਾ ਕਪੂਰਥਲਾ ਦੇ ਅਮੈਨੀਪੁਰ ਪਿੰਡ ਦੀ ਰਹਿਣ ਵਾਲੀ ਸੀਗੀ। ਲੇਕਿਨ ਹੁਣ ਜਦੋਂ ਇਸ ਦਾ ਪੂਰਾ ਖੁਲਾਸਾ ਹੁੰਦਾ ਕਿ ਆਖਿਰਕਾਰ ਇਹ ਔਰਤ ਵਾਪਸ ਕਿਉਂ ਨਹੀਂ ਆਈ, ਆਖਿਰਕਾਰ ਇਹ ਜੱਥੇ ਦੇ ਨਾਲ ਵਾਪਸ ਭਾਰਤ ਕਿਉਂ ਨਹੀਂ ਪਰਤੀ। ਦਰਅਸਲ ਦੱਸ ਦਈਏ ਕਿ ਉੱਥੇ ਦੇ ਇੱਕ ਮਸਜਿਦ ਦੇ ਕੋਲੋਂ ਸਰਟੀਫਿਕੇਟ ਮਿਲਦਾ ਹੈ, ਜਿੱਥੇ ਕਿ ਇਹ ਪਤਾ ਲੱਗਾ ਕਿ ਸਰਬਜੀਤ ਕੌਰ ਨੇ ਪਾਕਿਸਤਾਨ ਦੇ ਵਿੱਚ ਨਿਕਾਹ ਕਰਵਾ ਲਿਆ ਤੇ ਹੁਣ ਉਸ ਤੇ ਆਪਣਾ ਧਰਮ ਪਰਿਵਰਤਨ ਕਰਕੇ ਨੂਰ ਹੁਸੈਨ ਬਣ ਗਈ ਹੈ। ਜੀ ਬਿਲਕੁਲ, ਇਸ ਸਮੇਂ ਦੀ ਵੱਡੀ ਖਬਰ ਹੈ, ਜਿੱਥੇ ਕਿ ਹੁਣ ਇਹ ਪਤਾ ਲੱਗਾ ਕਿ ਕਪੂਰਥਲੇ ਦੀ ਰਹਿਣ ਵਾਲੀ ਇਹ ਔਰਤ ਜਿਸ ਦਾ ਨਾਮ ਸਰਬਜੀਤ ਕੌਰ ਸੀਗਾ, ਪਾਕਿਸਤਾਨ ਜਾਂਦੀ ਹੈ, ਨਨਕਾਣਾ ਸਾਹਿਬ ਜਾਂਦੀ ਹੈ ਮੱਥਾ ਟੇਕਣ, ਜੱਥੇ ਦੇ ਨਾਲ ਮੱਥਾ ਟੇਕਣ ਜਾਂਦੀ ਹੈ। ਲੇਕਿਨ ਜਦੋਂ ਜੱਥਾ ਵਾਪਸ ਆਉਂਦਾ ਤਾਂ ਉਸ ਜੱਥੇ ਦੇ ਵਿੱਚ ਸਰਬਜੀਤ ਕੌਰ ਦੀ ਨਾਮਕ ਔਰਤ ਜਿਹੜੀ ਉਹ ਵਾਪਸ ਨਹੀਂ ਆਉਂਦੀ। ਜਦੋਂ ਹੁਣ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਇਸ ਔਰਤ ਨੇ ਪਾਕਿਸਤਾਨ ਦੇ ਵਿੱਚ ਨਿਕਾਹ ਕਰਾ ਲਿਆ ਹੈ ਤੇ ਨਿਕਾਹ ਕਰਾਉਣ ਤੋਂ ਬਾਅਦ ਇੱਕ ਸਰਟੀਫਿਕੇਟ ਵੀ ਸਾਹਮਣੇ ਆਇਆ। ਦੇਖ ਸਕਦੇ ਹੋ ਕਿ ਪਾਕਿਸਤਾਨ ਦੀ ਸ਼ੇਖੂਪੁਰਾ ਮਸਜਿਦ ਦਾ ਇਹ ਸਰਟੀਫਿਕੇਟ ਹੈ, ਜਿੱਥੇ ਕਿ ਇਹ ਲਿਖਿਆ ਗਿਆ ਕਿ ਸਰਬਜੀਤ ਕੌਰ ਨੇ ਆਪਣੀ ਮਰਜ਼ੀ ਦੇ ਨਾਲ ਇਹ ਨਿਕਾਹ ਕਰਵਾਇਆ ਤੇ ਹੁਣ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਗਈ ਹੈ, ਨਾਸਿਰ ਹੁਸੈਨ ਦੇ ਨਾਲ ਇਸ ਦਾ ਵਿਆਹ ਹੋਇਆ ਹੈ ਤੇ ਉਸ ਤੋਂ ਬਾਅਦ ਇਹ ਸਰਟੀਫਿਕੇਟ ਦੇਖ ਸਕਦੇ ਹੋ ਕਿ ਜਿਵੇਂ ਸਾਹਮਣੇ ਆਇਆ। ਲੇਕਿਨ ਇੱਥੇ ਹੁਣ ਜਿਹੜੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਇਸ ਦੇ ਜੇ ਪਿਛੋਕੜ ਦੀ ਥੋੜਾ ਬਹੁਤ ਗੱਲ ਕਰ ਲਈਏ ਕਿ ਪਿੱਛੇ ਪਿੰਡ ਜ਼ਿਲ੍ਹਾ ਕਪੂਰਥਲਾ ਪਿੰਡ ਅਮੈਨੀਪੁਰ ਦੀ ਰਹਿਣ ਵਾਲੀ ਹੈ, ਡਾਕਖਾਨਾ ਟਿੱਬਾ ਪੈਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਪਰਿਵਾਰ ਨਾਲ ਗੱਲਬਾਤ ਕੀਤੀ ਗਈ, ਉਹ ਵੀ ਜਿਹੜੀ ਕੁਝ ਕੁਝ ਜਾਣਕਾਰੀ ਸਾਹਮਣੇ ਆਈ। ਲੇਕਿਨ ਸਵਾਲ ਜਿਹੜੇ ਖੜੇ ਹੁੰਦੇ ਨੇ ਕਿ ਆਖਿਰਕਾਰ ਇਹ ਪਾਸਪੋਰਟ ਕਿਵੇਂ ਬਣਿਆ, ਕਿਉਂਕਿ ਇਸ ਔਰਤ ਦੀ ਜਦੋਂ ਛਾਣਬੀਣ ਹੁੰਦੀ ਹੈ, ਸਰਬਜੀਤ ਕੌਰ ਜਿਸ ਦਾ ਨਾਮ ਹੈ, ਲੇਕਿਨ ਹੁਣ ਜਿਹੜੀ ਇਸ ਸਮੇਂ ਉਸ ਦਾ ਨਾਮ ਨੂਰ ਹੁਸੈਨ ਹੋ ਗਿਆ, ਕਿਉਂਕਿ ਪਾਕਿਸਤਾਨ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਉਸਨੇ ਨਿਕਾਹ ਕਰਵਾ ਲਿਆ। ਸਰਬਜੀਤ ਕੌਰ ਦੇ ਉੱਪਰ ਪਹਿਲਾਂ ਹੀ 2 ਤੋਂ 3 ਜਿਹੜੇ ਮੁਕੱਦਮੇ ਦਰਜ ਸੀਗੇ ਤੇ ਉਸ ਤੋਂ ਬਾਅਦ ਦਰਜ ਹੋਣ ਤੋਂ ਬਾਅਦ ਹਾਲਾਂਕਿ ਇਹ ਦੱਸਿਆ ਕਿ ਉਹ ਮੁਕੱਦਮੇ ਜਿਹੜੇ ਖਤਮ ਹੋ ਗਏ ਸੀਗੇ। ਲੇਕਿਨ ਸਵਾਲ ਜਿਹੜੇ ਖੜੇ ਹੁੰਦੇ ਨੇ ਕਿ ਆਖਿਰਕਾਰ ਇਸ ਔਰਤ ਨੂੰ ਵੀਜ਼ਾ ਕਿਵੇਂ ਮਿਲਿਆ, ਕਿਉਂਕਿ ਜਦੋਂ ਪਾਕਿਸਤਾਨ ਜੱਥਾ ਜਾਣਾ ਹੁੰਦਾ, ਉਹਦੀ ਇਨਕੁਆਇਰੀ ਹੁੰਦੀ ਹੈ, ਜਦੋਂ ਪਾਸਪੋਰਟ ਬਣਦਾ ਉਹਦੀ ਇਨਕੁਆਇਰੀ ਹੁੰਦੀ ਹੈ। ਆਖਿਰਕਾਰ ਇਹ ਇਨਕੁਆਇਰੀ ਕਿਵੇਂ ਹੋ ਗਈ? ਇਹ ਵੀਜ਼ਾ ਜਦੋਂ ਮਿਲਦਾ, ਵੀਜ਼ੇ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਇਨਕੁਆਇਰੀਜ਼ ਹੁੰਦੀਆਂ ਨੇ। ਕਿ ਇਨਕੁਆਇਰੀ ਵਿੱਚ ਪਤਾ ਨਹੀਂ ਲੱਗਿਆ ਕਿ ਆਖਿਰਕਾਰ ਇਹ ਤੋਂ ਪਹਿਲਾਂ ਵੀ ਤਿੰਨ ਮੁਕੱਦਮੇ ਚੱਲਦੇ ਸੀਗੇ, ਕਿਉਂਕਿ ਪਹਿਲਾਂ ਤਿੰਨ ਮੁਕੱਦਮਿਆਂ ਵਿੱਚ ਰਹਿ ਚੁੱਕੀ ਹੈ। ਹੁਣ ਜੋ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਕਿ ਪਰਿਵਾਰ ਨਾਲ ਜਦੋਂ ਗੱਲਬਾਤ ਹੁੰਦੀ ਹੈ, ਪਰਿਵਾਰ ਨੇ ਕਿਹਾ ਕਿ ਸਾਡੇ ਨਾਲ ਬਹੁਤ ਸਮੇਂ ਤੋਂ ਹੀ ਜਿਹੜਾ ਸਰਬਜੀਤ ਕੌਰ ਦਾ ਬਾਈਕਾਟ ਹੋ ਚੁੱਕਾ ਹੈ, ਅਸੀਂ ਸਾਡੇ ਨਾਲ ਨਹੀਂ ਰਹਿੰਦੀ ਸੀਗੀ। ਸੋ ਇਹਨਾਂ ਸਾਰੀਆਂ ਜਾਣਕਾਰੀਆਂ ਤੋਂ ਬਾਅਦ ਸਵਾਲ ਜਿਹੜੇ ਕਿਤੇ ਨਾ ਕਿਤੇ ਖੜੇ ਹੁੰਦੇ ਨੇ, ਉਹ ਹੀ ਖੜੇ ਹੁੰਦੇ ਨੇ ਕਿ ਆਖਿਰਕਾਰ ਇਸ ਔਰਤ ਨੂੰ, ਸਰਬਜੀਤ ਕੌਰ ਨੂੰ ਵੀਜ਼ਾ ਕਿਵੇਂ ਮਿਲਿਆ, ਉਸ ਦਾ ਪਾਸਪੋਰਟ ਕਿਵੇਂ ਬਣਿਆ, ਕਿਉਂਕਿ ਇਸ ਤੋਂ ਪਹਿਲਾਂ ਹੀ ਉਸਤੇ ਜਿਹੜੇ ਅਪਰਾਧਿਕ ਮਾਮਲੇ ਦਰਜ ਇੱਥੇ ਆਲਰੇਡੀ ਸੀਗੇ, 2 ਤੋਂ 3 ਮਾਮਲੇ ਜਿਹੜੇ ਅਪਰਾਧਿਕ ਮਾਮਲੇ ਚੱਲ ਰਹੇ ਸੀਗੇ। ਸੋ ਇਸ ਲਈ ਚੱਲਦੇ ਇਸ ਔਰਤ ਨੂੰ ਵੀਜ਼ਾ ਕਿਵੇਂ ਮਿਲਿਆ, ਇਨਕੁਆਇਰੀ ਕਿਵੇਂ ਹੋ ਗਈ? ਜਦੋਂ ਐਸਜੀਪੀਸੀ, ਜਦੋਂ ਜੱਥੇ ਨੂੰ ਪੂਰੀ ਕਹਿ ਲਓ ਪਰ ਸ਼ਰਧਾਲੂ ਨੂੰ ਪਰਮਿਸ਼ਨ ਮਿਲਦੀ ਹੈ, ਉਸ ਤੋਂ ਪਹਿਲਾਂ ਵੀ ਜਿਹੜੀ ਹੈ ਕਈ ਤਰੀਕੇ ਦੀ ਇਨਕੁਆਇਰੀਜ਼ ਕੀਤੀਆਂ ਜਾਂਦੀਆਂ ਨੇ। ਹੁਣ ਸਵਾਲ ਇਹ ਬਣਦੇ ਨੇ ਕਿ ਆਖਿਰਕਾਰ ਪ੍ਰਸ਼ਾਸਨ ਕਿਵੇਂ ਇਸ ਦੀ ਜਾਂਚ ਕਰਦਾ ਹੈ, ਕਿਉਂਕਿ ਬਹੁਤ ਸਾਰੇ ਸਵਾਲ ਨਿਕਲਦੇ ਨੇ ਕਿ ਆਖਿਰਕਾਰ ਵੀਜ਼ਾ ਕਿਵੇਂ ਮਿਲਿਆ, ਪਾਸਪੋਰਟ ਕਿਵੇਂ ਬਣ ਗਿਆ ਤੇ ਪਾਕਿਸਤਾਨ ਤੋਂ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਬਾਹਰ ਕਿਵੇਂ ਨਿਕਲ ਗਈ। ਬਹੁਤ ਸਾਰੇ ਸਵਾਲ ਨੇ, ਕਿਉਂਕਿ ਹੁਣ ਇਸ ਸਮੇਂ ਜੋ ਖਬਰ ਇਹ ਸਾਹਮਣੇ ਹੈ ਕਿ ਜੱਥੇ ਦੇ ਨਾਲ ਇਹ ਔਰਤ ਵਾਪਸ ਨਹੀਂ ਆਈ ਸੀ, ਲੇਕਿਨ ਹੁਣ ਇਹ ਜਾਣਕਾਰੀ ਹੈ, ਵੱਡੀ ਜਾਣਕਾਰੀ ਹੈ, ਜਾਣਕਾਰੀ ਇਹ ਕਿ ਇਸਨੇ ਨਾਸਿਰ ਹੁਸੈਨ ਨਾਮਕ ਪਾਕਿਸਤਾਨ ਦੇ ਕਿਸੇ ਵਿਅਕਤੀ ਨਾਲ ਆਪਣਾ ਨਾਮ ਚੇਂਜ ਕਰਕੇ ਤੇ ਨਿਕਾਹ ਕਰਵਾ ਲਿਆ, ਨੂਰ ਹੁਸੈਨ ਬਣ ਗਈ। ਸਰਬਜੀਤ ਕੌਰ ਹੁਣ ਨੂਰ ਹੁਸੈਨ ਬਣ ਗਈ। ਜੱਥੇ ਦੇ ਨਾਲ ਇੱਥੋਂ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਮੱਥਾ ਟੇਕਣ ਜਾਂਦੀ ਹੈ, ਜੱਥੇ ਦੇ ਨਾਲ ਪਾਕਿਸਤਾਨ 'ਚ ਐਂਟਰ ਹੁੰਦੀ ਤੇ ਉਸ ਤੋਂ ਬਾਅਦ ਉੱਥੋਂ ਗਾਇਬ ਹੋ ਜਾਂਦੀ ਹੈ। ਸੋ ਵੱਡੇ ਸਵਾਲ ਕਿਤੇ ਨਾ ਕਿਤੇ ਬਣਦੇ ਨੇ ਕਿ ਆਖਿਰਕਾਰ ਇਹਦੀ ਇਨਕੁਆਇਰੀ ਕਿਵੇਂ ਹੋਈ, ਪਾਸਪੋਰਟ ਕਿਵੇਂ ਮਿਲਿਆ, ਵੀਜ਼ਾ ਕਿਵੇਂ ਮਿਲਿਆ, ਜੱਥੇ ਨਾਲ ਜਾ ਕੇ ਉੱਥੋਂ ਗਾਇਬ ਹੁੰਦੀ ਹੈ ਤੇ ਪਾਕਿਸਤਾਨ 'ਚ ਜਾ ਕੇ ਨਿਕਾਹ ਕਰਵਾ ਲੈਂਦੀ ਹੈ।